ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਗੁਰਸਾਹਿਬ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਬਹੁਤ ਇੱਕ ਚੰਗੀ ਨਸਲ ਦੀ ਨੀਲੀ ਰਾਵੀ ਦੀ ਮੱਝ ਦਿਖਾਉਣੀ ਹੈ। ਗੱਭਣੇ ਮੱਝ ਬਿਲਕੁਲ ਸੂਣ ਦੇ ਨੇੜੇ ਹੈ। ਤੇ ਇੱਕ ਦੋਸਤੋ ਵੀਰ ਦੇ ਕੋਲੇ ਔਂਸਰ ਝੋਟੀ ਆ, ਟੀਕਾ ਭਰਾਏ ਨੂੰ 1 ਮਹੀਨਾ ਹੋ ਗਿਆ ਵਾ, ਗਾਰੰਟੀ ਕੋਈ ਨਹੀਂ, ਉਹ ਤੁਹਾਡੀ ਕਿਸਮਤ ਹੈ ਜਿਹੜਾ ਵੀਰ ਖੜੂਗਾ। ਜੇ ਨਿਕਲ ਆਵੇ ਸੂਣ ਵਾਲੀ ਠੀਕ ਆ, ਨਾ ਉਹ ਤੇ ਚਲੋ ਤੁਸੀਂ ਦੁਬਾਰਾ ਇਹਨੂੰ ਕ੍ਰੋਸ ਕਰਾ ਸਕਦੇ ਜੇ। ਸੋ ਦੋਸਤੋ, ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਆਪਾਂ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਦੋਸਤੋ ਕਰਨੀ ਤੁਸੀਂ ਆਪ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ, ਇੱਥੇ ਆ ਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ?
ਠੀਕ ਠਾਕ, ਵਧੀਆ ਜੀ।
ਅੱਛਾ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਸਭ ਤੋਂ ਪਹਿਲਾਂ।
ਐਡਰੈਸ ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਵੀਰ ਜੀ, ਆਪਣਾ ਫੋਨ ਨੰਬਰ ਤੇ ਨਾਮ ਵੀ ਦੱਸ ਦਿਓ।
ਨਾਮ ਗੁਰਸਾਹਿਬ ਸਿੰਘ।
ਹਾਂਜੀ।
ਮੋਬਾਈਲ ਨੰਬਰ 84271 31700।
ਠੀਕ ਹੈ। ਠੀਕ ਹੈ। ਅੱਛਾ ਵੀਰ ਜੀ, ਜਿਹੜੀ ਅੱਜ ਆਪਾਂ ਇਹ ਮੱਝ ਦਿਖਾਉਣੀ ਹੈ ਨੀਲੀ ਰਾਵੀ ਦੀ, ਹਾਂਜੀ, ਇਹ ਆਪਾਂ ਮੁੱਲ ਖਰੀਦੀ ਹੈ ਕਿ ਆਪਣੇ ਘਰ ਦੀ ਹੈ?
ਹਾਂਜੀ, ਇਹ ਪਿਛਲੇ ਸੂਏ ਮੁੱਲ ਖਰੀਦੀ ਜੀ।
ਅੱਛਾ ਜੀ, ਤੇ ਕੋਈ ਪਤਾ ਤਾਂ ਪਿਛਲੇ ਸੂਏ ਕਿੰਨਾ ਕੁ ਦੁੱਧ ਇਹਨੇ ਚਵਾਇਆ?
ਪਿਛਲੇ ਸੂਏ ਇਹਨੇ 15 ਕੁ ਲੀਟਰ ਦੁੱਧ ਚਵਾਇਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਬੱਚਾ ਤਾਂ ਹੈਗਾ ਸੀ ਪਿਛਲੇ ਸੂਏ ਦਾ ਆਪਣੇ ਕੋਲ?
ਨਹੀਂ, ਉਹ ਬੱਚਾ ਮਰ ਗਿਆ ਜੀ।
ਠੀਕ ਹੈ ਜੀ। ਤੇ ਹੁਣ ਇਹ ਵੀਰ ਜੀ ਕਿੰਨੇ ਟਾਈਮ ਦੀ ਗੱਭਣ ਆ?
ਇਹ ਬਸ 15 ਕੁ ਦਿਨ ਰਹਿ ਗਏ ਜੀ।
15 ਕੁ ਦਿਨ ਖੜਦੀ ਹੈ। ਕਿੰਨਵੇਂ ਸੂਏ ਵਾਸਤੇ ਗੱਭਣ ਹੈਗਾ?
ਇਹ ਤੀਜੇ ਸੂਏ ਵਾਸਤੇ ਹੈ ਜੀ।
ਤੀਜੇ ਸੂਏ ਵਾਸਤੇ ਗੱਭਣ ਹੈ। ਠੀਕ ਹੈ ਜੀ। ਅੱਛਾ ਵੀਰ ਜੀ, ਇਹਨੂੰ ਖੋਲੀਏ, ਬਾਕੀ ਜਾਣਕਾਰੀ ਫਿਰ ਬਾਅਦ ਚ ਕਰਦੇ ਹਾਂ।
ਖੋਲ ਬੇਟੇ।
ਦੋਸਤੋ, ਤੀਜਾ ਸੂਆ ਸੂਣੀ ਹੈ ਮੱਝ। ਦੋਸਤੋ, ਵੀਰ ਨੇ ਮੁੱਲ ਖਰੀਦੀ ਹੈ, ਚੰਗਾ ਕੱਦ ਕਾਠ ਹੈ। ਪਿਛਲੇ ਸੂਏ ਵੀਰ ਕਹਿੰਦਾ ਇਹਨੇ 15 ਲੀਟਰ ਦੁੱਧ ਚਵਾਇਆ ਵਾ। ਦੁੱਧ ਦੋਸਤੋ ਤੁਹਾਡੀ ਸੇਵਾ ਤੇ ਆ, ਜਿਹੋ ਜੀ ਸੇਵਾ ਕਰੋਗੇ ਉਦਾਂ ਦਾ ਦੁੱਧ ਚੋਲੋਗੇ। ਬਾਕੀ ਦੋਸਤੋ, ਕੱਦ ਕਾਠ ਮੈਂਹ ਦਾ ਚੰਗਾ, ਫੁੱਲ ਹੈਵੀ ਬੋਡੀ weight ਦੀ ਹੈ। ਨੀਲੀ ਰਾਵੀ ਦੇ ਨਾਲ ਦੋਸਤੋ ਸਾਰੀਆਂ ਨਿਸ਼ਾਨੀਆਂ ਵਾ, ਚੈੱਕ ਤੁਸੀਂ ਕਰ ਸਕਦੇ ਜੇ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਪੈਰਾਂ ਦੀ ਕੁਆਲਿਟੀ ਚੈੱਕ ਕਰ ਸਕਦੇ, ਪੂਛ ਵਾਲੇ ਪਾਸੇ ਨੂੰ ਚੈੱਕ ਕਰ ਲਓ। ਬਾਕੀ ਤੁਹਾਨੂੰ ਦੋਸਤੋ ਤੋਰ ਕੇ ਵੀ ਦਿਖਾਉਂਦੇ ਆ, ਚੰਗੀ ਸੋਹਣੀ ਸੁਨੱਖੀ ਸਲੱਗ ਮੱਝ। ਦੋਸਤੋ, ਅਡਰ ਕਾਫੀ ਵੱਡਾ ਤਿਆਰ ਕਰੂਗੀ ਜੇ ਟਾਈਮ ਸੂਣ ਦੇ ਵਿੱਚ ਵੀਰ ਕਹਿੰਦਾ 15 ਦਿਨ ਪਏ। ਤੋਰ ਦੇ ਵੀ, ਲੰਮੀ ਤੋਰ ਦੇ ਥੋੜੀ। ਚੰਗੀ ਨਸਲ ਹੈ ਦੋਸਤੋ, ਬਰੀਡ ਪੂਰੀ ਫੁੱਲ ਹੈ। ਮੋੜ ਲੈ, ਮੋੜ ਮੋੜ ਮੋੜ। ਦੋਸਤੋ, ਨਿਸ਼ਾਨੀਆਂ ਸਾਰੀਆਂ ਤੁਸੀਂ ਚੈੱਕ ਕਰ ਸਕਦੇ ਜੇ। ਫੇਸ ਕੁਆਲਿਟੀ ਵੀ ਤੁਹਾਨੂੰ ਇੱਕ ਵਾਰੀ ਦੋਸਤੋ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ। ਥਣਾਂ ਦੀ ਕੁਆਲਿਟੀ ਵੀ ਦੋਸਤੋ ਬਹੁਤ ਵਧੀਆ, ਬਹੁਤ ਵਿਰਲ ਤੇ ਥਣ ਹੈ। ਅਜੇ ਟਾਈਮ ਦੋਸਤੋ ਇਹਦੇ ਸੂਣ ਦੇ ਵਿੱਚ 15 ਦਿਨ ਪਏ ਆ। ਉਸ ਹਿਸਾਬ ਨਾਲ ਦੋਸਤੋ ਅਡਰ ਕਾਫੀ ਵੱਡਾ ਤਿਆਰ ਕਰੂਗੀ।
ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਕਰਦੇ ਇਹਦਾ?
ਮੁੱਲ ਇਹਦਾ 85,000 ਜੀ।
ਮਾਣ ਤਾਣ ਠੀਕ ਹੈ ਜੀ।
ਵਿੱਚੋਂ ਮਾਣ ਤਾਣ ਕਰ ਦਾਂਗੇ।
ਤੇ ਵੀਰ ਜੀ, ਕੋਈ ਥਣ ਦੀ ਵਾਧ ਘਾਟ, ਕੋਈ ਭੂਰ ਛੱਟਾ, ਕੋਈ ਭਾਰ ਭੂਰ?
ਬਿਲਕੁਲ ਐ ਓਕੇ ਹੈ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਵੀਰ ਜੀ। ਅੱਛਾ, ਇਹਦੇ ਬਾਰੇ ਝੋਟੀ ਬਾਰੇ ਦੱਸੋ ਜੀ।
ਇਹ ਝੋਟੀ ਆਪਣੀ ਆਪਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਡੰਗਰ ਜ਼ਿਆਦਾ ਹੋਣ ਕਾਰਨ ਮੈਂ ਵੀ ਨਾਲ ਹੀ ਦੇ ਦਿੱਤੀ।
ਠੀਕ ਹੈ ਜੀ। ਹਾਂਜੀ। ਤੇ ਇਹ ਵੀਰ ਜੀ ਗਾਂ ਨਵੇਂ ਦੁੱਧ ਹੋਈ?
ਹਾਂਜੀ, 1 ਮਹੀਨਾ ਹੋ ਗਿਆ ਇਹਨੂੰ ਨਵੇਂ ਦੁੱਧ ਹੋਈ।
ਠੀਕ ਹੈ ਜੀ, ਮਤਲਬ ਗਾਰੰਟੀ ਨਹੀਂ ਕੋਈ?
ਗਾਰੰਟੀ ਨਹੀਂ ਕੋਈ।
ਠੀਕ ਹੈ ਜੀ, ਖੋਲੋ ਵੀਰ ਜੀ ਇਹਨੂੰ ਮਾੜਾ ਤੋਰੋਗੇ?
ਆਹ ਖੋਲੋ।
ਦੋਸਤੋ, 1 ਮਹੀਨਾ ਹੋ ਗਿਆ ਇਹਨੂੰ ਕ੍ਰਾਸ ਹੋਈ ਨੂੰ, ਗਾਰੰਟੀ ਕੋਈ ਨਹੀਂ, ਉਹ ਤੁਹਾਡੀ ਕਿਸਮਤ ਹੈ। ਘਰ ਦੀ ਝੋਟੀ ਵੀਰ ਕਹਿੰਦਾ ਪਲੀ ਹੋਈ ਹੈ। ਇਹ ਵੀਰ ਜੇ ਤੇ ਭੱਜਦੀ ਹੈ ਤੇ ਜ਼ਿਆਦਾ ਦੂਰ ਨਾ ਖੜ੍ਹੀਂ, ਲਾਗੇ ਲਾਗੇ ਰੱਖ ਲਈਂ। ਤੋਰ ਦੇ, ਤੋਰ ਦੇ, ਬਸ ਬਸ। ਦੋਸਤੋ, ਚੰਗੇ ਕੱਦ ਕਾਠ ਵਾਲੀ ਝੋਟੀ ਹੈ। ਇਹਦੀ ਵੀਰ ਉਮਰ ਅੰਦਾਜ਼ਾ ਪਤਾ ਕਿੰਨੀ ਕੁ ਹੈ?
ਉਮਰ ਇਹਦੀ ਹੋਣੀ ਆ ਮੇਰੇ ਹਿਸਾਬ ਨਾਲ 3 ਕੁ ਸਾਲ ਦੇ ਲਾਗੇ ਬੰਨੇ।
3 ਕੁ ਸਾਲ ਦੇ ਲਾਗੇ ਬੰਨੇ। ਹਾਂਜੀ। ਠੀਕ ਹੈ ਜੀ। ਅੱਛਾ ਵੀਰ ਜੀ, ਇਹਦਾ ਮੁੱਲ ਕਿੰਨਾ ਰੱਖਿਆ?
ਮੁੱਲ 30,000।
ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ ਜੀ। ਅੱਛਾ ਵੀਰ ਜੀ, ਇੱਕ ਮਾਲੀ ਵੀ ਹੈ ਆਪਣੇ ਕੋਲ, ਜਿਹੜਾ ਆਪਾਂ ਮੁਰ੍ਹਾ ਨਸਲ ਦਾ ਇਹ ਵਿੱਚ ਆਪਾਂ ਦੱਸਿਆ ਸੀ ਕ੍ਰਾਸ ਕਰਾਉਣ ਵਾਸਤੇ ਮੱਝਾਂ।
ਹਾਂਜੀ।
ਉਹਦੇ ਬਾਰੇ ਥੋੜ੍ਹੀ ਡਿਟੇਲ ਦਈਏ, ਉਹਨੂੰ ਮਾਲੀ ਨੂੰ ਥੋੜ੍ਹਾ ਜਿਹਾ ਇੱਥੇ ਲਈ ਸੀ ਲਾਗੇ ਪਹਿਲਾਂ। ਦੋਸਤੋ, ਇੱਕ ਇਹ ਮਾਲੀ ਹੈ ਵੀਰ ਦੇ ਕੋਲ। ਇਹ ਮਾਲੀ ਦੋਸਤੋ ਸੇਲ ਵਾਸਤੇ ਨਹੀਂ ਗਾ, ਸਿਰਫ ਇਹ ਤੁਹਾਨੂੰ ਵੀਡੀਓ ਦੇ ਵਿੱਚ ਇਸ ਕਰਕੇ ਦਿਖਾ ਰਹੇ ਹਾਂ ਕਿ ਕਿਸੇ ਵੀ ਵੀਰ ਨੇ ਕੋਈ ਡਾਇਰੈਕਟ ਮੱਝ ਕ੍ਰਾਸ ਕਰਾਉਣੀ ਹੋਏ ਤੇ ਇਹ ਵੀਰ ਦੇ ਨਾਲ ਆਪਾਂ ਨੰਬਰ ਵੀਰ ਦੇ ਆਪਾਂ ਸਕਰੀਨ ਤੇ ਚਲਾ ਦਾਂਗੇ। ਲਾਗੇ ਬੰਨੇ ਕਈ ਵਾਰ ਪਿੰਡਾਂ ਦੇ ਵਿੱਚ ਨਹੀਂ ਪਤਾ। ਤੋਰ ਦੇ ਵੀ ਥੋੜ੍ਹਾ ਜਿਹਾ ਲੰਮਾ ਨੂੰ। ਦੋਸਤੋ, ਚੰਗੀ ਨਸਲ ਦਾ ਮਾਲੀ ਹੈ। ਫੇਸ ਕੁਆਲਿਟੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਜੀ। ਫੁੱਲ ਹੈਵੀ ਬਾਡੀ weight ਦਾ ਦੋਸਤੋ ਮਾਲੀ ਏ। ਕਿਸੇ ਵੀ ਵੀਰ ਨੇ ਦੋਸਤੋ ਡਾਇਰੈਕਟ ਮੱਝ ਕ੍ਰਾਸ ਕਰਾਉਣੀ ਹੋਵੇ ਤੇ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ। ਪਿੰਡ ਵੀਰ ਦਾ ਹੈਗਾ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਹਾਂਜੀ ਵੀਰ ਜੀ, ਇਹਦੀ ਮਾਲੀ ਦੀ ਡਿਟੇਲ ਦੱਸੀਂ ਥੋੜ੍ਹੀ ਜਿਹੀ ਆਪਾਂ।
ਇਹ ਮਾਲੀ ਜੀ ਚੰਗੇ ਸੀਮਨ ਦਾ ਜੀ।
ਠੀਕ ਹੈ ਜੀ, ਇਹ ਆਪਣਾ ਘਰ ਦਾ ਤਿਆਰ ਕੀਤਾ ਕਿ ਜਾਂ?
ਹਾਂਜੀ, ਘਰ ਦਾ ਤਿਆਰ ਕੀਤਾ ਜੀ।
ਠੀਕ ਹੈ ਜੀ। ਤੇ ਇਹ ਤੋਂ ਮੱਝਾਂ ਕ੍ਰਾਸ ਹੋਈਆਂ?
ਹਾਂਜੀ, ਮੱਝਾਂ ਕ੍ਰਾਸ ਹੋਈਆਂ ਵਾ।
ਠੀਕ ਹੈ ਜੀ।
ਤੇ ਜਿਹੜੀਆਂ ਇਹਦੀਆਂ ਝੋਟੀਆਂ ਬਹੁਤ ਸੋਹਣੀਆਂ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਕੋਈ ਮਾਂ ਦੇ ਰਿਕਾਰਡ ਦੇ ਬਾਰੇ ਪਤਾ?
ਮਾਂ ਦੇ ਰਿਕਾਰਡ ਬਾਰੇ ਨਹੀਂ ਪਤਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਅੱਛਾ ਵੀਰ ਜੀ, ਜੇ ਕੋਈ ਆਪਣਾ ਕੋਈ ਲਾਗੋਂ ਬੰਨਿਓਂ ਕੋਈ ਵੀਰ ਕ੍ਰਾਸ ਕਰਾਉਣਾ ਹੋਵੇ ਮੱਝ ਤੇ ਫਿਰ ਆਪਾਂ ਇੱਥੇ ਅਵੇਲੇਬਲ ਹੁੰਦੇ ਹਾਂ?
ਹਾਂਜੀ, ਅਵੇਲੇਬਲ ਹੀ।
ਠੀਕ, ਠੀਕ ਹੈ, ਠੀਕ ਹੈ। ਦੋਸਤੋ, ਮਾਲੀ ਚੰਗੀ ਨਸਲ ਦਾ। ਚੰਗੀ ਨਸਲ ਦਾ ਦੋਸਤੋ ਮਤਲਬ ਇਹ ਹੁੰਦਾ ਕਿ ਚੰਗੀ ਬਰੀਡ ਦੇ ਬੱਚੇ ਹੋਣਗੇ ਤੇ ਗਾਂਹ ਦੋਸਤੋ ਦੁੱਧ ਚੰਗਾ ਪਾ ਸਕਦੇ ਆ। ਨੰਬਰ ਵੀਰ ਦਾ ਦੋਸਤੋ ਮੈਂ ਸਕਰੀਨ ਤੇ ਚਲਾ ਦੂੰਗਾ, ਗੱਲਬਾਤ ਤੁਸੀਂ ਵੀਰ ਨਾਲ ਆਪ ਕਰ ਸਕਦੇ ਜੇ। ਦੋਸਤੋ, ਮੇਨ ਵੀਡੀਓ ਜਿਹੜੀ ਅੱਜ ਦੀ ਇਸ ਮੱਝ ਦੀ ਤੇ ਝੋਟੀ ਦੀ ਹੈ। ਮੱਝ ਦੋਸਤੋ ਬਹੁਤ ਚੰਗੇ ਕੱਦ ਕਾਠ ਦੀ ਹੈ, ਜਿਹੜੇ ਵੀ ਵੀਰ ਨੂੰ ਪਸੰਦ ਆਊਗੀ, ਨੰਬਰ ਵੀਰ ਦਾ ਦੋਸਤੋ ਸਕਰੀਨ ਤੇ ਚੱਲੂਗਾ, ਗੱਲਬਾਤ ਤੁਸੀਂ ਵੀਰ ਨਾਲ ਕਰ ਸਕਦੇ ਜੇ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।